ਆਜੋ ਮਿੱਤਰੋ, ਤੁਹਾਨੂੰ ਇੱਕ ਬਾਬੇ ਨਾਲ ਮਿਲਾਈਏ। ਖਨੌਰੀ ਬਾਰਡਰ ਤੇ ਰਾਤ ਨੂੰ ਉਹ ਗੀਤ ਲੱਗ ਰਿਹਾ ਸੀ ਪਿੱਛੇ ਸੁਣਾਉਣ, ਤੇ ਮੇਰਾ ਮਨ ਕਰਿਆ ਵੀ ਚਲੋ ਵੀਡੀਓ ਬਣਾਉਣੇ ਆ, ਜੇ ਸਾਡੇ ਕਹੇ ਤੋਂ ਗਾ ਦੂਗਾ। ਚਲੋ ਅਸੀਂ ਗਏ, ਬਾਬੇ ਨੂੰ ਆਖਿਆ ਵੀ ਬਾਬੇ ਵੀਡੀਓ ਬਣਾਉਣੀ ਆ, ਗਾ ਦੇਂਗਾ? ਤਾਂ ਉਹਨੇ ਖੁਸ਼ ਹੋ ਕੇ ਆਖਿਆ ਵੀ ਕੋਈ ਨਹੀਂ, ਗਾਵਾਂਗੇ, ਲਿਆਓ ਕੈਮਰਾ। ਤਾਂ ਅੱਗੇ ਫਿਰ ਸੁਣਿਓ ਕਿੰਨਾ ਘੈਂਟ ਗਾਇਆ। ਇਹ ਉਮਰ 'ਚ ਵੀ ਆਵਾਜ਼ ਕਿੰਨੀ ਬੁਲੰਦ ਆ ਤੇ ਲਗਾਤਾਰ ਗਾਉਣਾ ਔਖਾ ਮੇਰੇ ਵਰਗਿਆਂ ਵਾਸਤੇ, ਤਾਂ ਇਹ ਫਿਰ ਵੀ ਲੰਮਾ ਗਾ ਗਏ, ਦੇਖਦੇ ਜਾਇਓ। ਚਲੋ ਬਾਬਾ ਜੀ।
ਜੀ।
ਹਾਂ ਜੀ।
ਨਾਰੀ ਆਖਦੀ ਪਤੀ ਨੂੰ ਕਹਿਣਾ ਮੇਰਾ ਮਨ, ਕਾਂਟਿਆਂ ਬਿਨਾ ਮਜੇਰੂਆ ਸੁੰਨੇ ਰਹਿੰਦੇ ਕੰਨ। ਵੇ ਨਾਰ ਸਮਝਾ ਮਦੀ ਮਜੇਰੂ ਜੱਟ ਨੂੰ ਵੇ ਗੱਲ ਸੁਣ ਮੂਰਿਆ, ਰੱਬ ਨੇ ਐਸਾ ਦੇ ਪਾਦਾ ਗਲ ਮੱਟ ਵੇ ਤੂੰ ਪਤੀ ਖਾਨ ਸੂਰਿਆ। ਪੈਨਣ ਜੇ ਖਾਣ ਜੇ ਤੂੰ ਦਿਲ ਲਗੀਰ ਵੇ ਕੀ ਕੰਮੇ ਅੱਗ ਲਾਉਣੇ ਨੇ, ਜਿੰਨਾ ਉੱਤੇ ਵਕਤਾਂ ਦੀ ਤਸਵੀਰ ਵੇ ਮੈਂ ਕਾਂਟੇ ਓ ਕਰਾਉਣੇ ਨੇ। ਲੁਧਿਆਣੇ ਬਣੇ ਜੈਪੁਰ ਕਮਾਲ ਦਾ, ਤੋਤਾ ਚੁਗੇ ਚੋਗ ਵੇ, ਮੋਗੇ ਕੰਨੀ ਫੈਸਲੋ ਨ ਮਾਰ ਮਾਲ ਦਾ, ਇਹ ਅਮੀਰ ਲੋਕ ਵੇ। ਮਿਆਦ ਮੁੱਕ ਜਾਊ ਵਕਤ ਹੀ ਅਖੀਰ ਦਾ ਵੇ ਨੋਟ ਕੀ ਬਣਾਉਣੇ ਨੇ, ਜਿੰਨਾ ਹੀ ਉੱਤੇ ਵਕਤਾਂ ਦੀ ਤਸਵੀਰ ਵੇ ਮੈਂ ਕਾਂਟੇ ਓ ਕਰਾਉਣੇ ਨੇ। ਇੱਕ ਹੋਵੇ ਥਾਲ ਕੌਲੀਆਂ ਟਿਕਾਣ ਨੂੰ ਖਾਣਾ ਕਰਾਂ ਤਿਆਰ ਮੈਂ, ਇੱਕ ਹੋਵੇ ਬੰਦੀ ਹੁਕਮ ਚਲਾਉਣ ਨੂੰ ਕਰਾਂ ਮੁਖ ਤਿਆਰ ਮੈਂ। ਝਟ ਕੇ ਦੀ ਰੀਸ ਕੀ ਕਰੂ ਪਨੀਰ ਵੇ ਮੈਂ ਝੋਲ ਕੇ ਖਵਾਉਣੇ ਨੇ, ਜਿੰਨਾ ਹੀ ਉੱਤੇ ਵਕਤਾਂ ਦੀ ਤਸਵੀਰ ਵੇ ਮੈਂ ਕਾਂਟੇ ਓ ਕਰਾਉਣੇ ਨੇ। ਸਾੜੀ ਲਾ ਦੇ ਰੇਸ਼ਮੀ ਸ਼ਿੰਗਾਰ ਲਾਉਣ ਨੂੰ ਵੇ ਘੱਗਰਾ ਨੀ ਪਾਈਂਦਾ, ਕੁੜਤੀ ਲਿਆ ਦੇ ਵੇ ਕਰੰਟ ਵੈਲ ਦੀ ਤੇ ਪਿੰਡਾ ਨੀ ਕਸਾਈਂਦਾ। ਗਰਮੀ ਨੀ ਝੱਲਦਾ ਸਰੀਰ ਮੇਰਾ ਵੇ ਕੀ ਖੱਦਰ ਪਾਉਣੇ ਨੇ, ਜਿੰਨਾ ਹੀ ਉੱਤੇ ਵਕਤਾਂ ਦੀ ਤਸਵੀਰ ਵੇ ਮੈਂ ਕਾਂਟੇ ਓ ਕਰਾਉਣੇ ਨੇ। ਕਾਲੀ ਹੋਵੇ ਸੂਫ ਦਾ ਗਰਾਰਾ ਪਾਉਣ ਨੂੰ ਤੇ ਨਾਲ ਪਟਿਆਲੇ ਦਾ, ਬੂਟ ਹੋਵੇ ਉੱਚੀ ਅੱਡੀ ਦਾ ਹੰਢਾਉਣ ਨੂੰ ਤੇ ਜੈਪੁਰੀਓਂ ਵਾਲੇ ਦਾ। ਤੌੜੀ ਨੂੰ ਕੀ ਪਹਿਨ ਸਕਦੇ ਅਮੀਰ ਵੇ ਮੈਂ ਪੈਰ ਕੀ ਪਟਾਉਣੇ ਨੇ, ਜਿੰਨਾ ਉੱਤੇ ਵਕਤਾਂ ਦੀ ਤਸਵੀਰ ਵੇ ਮੈਂ ਕਾਂਟੇ ਓ ਕਰਾਉਣੇ ਨੇ। ਦੁੱਲਾ ਸਿੰਘਾਂ ਨਾਰਾ ਨੂਰ ਬਾਜ ਬਹਿ ਗਿਆ ਜੀ ਕਾਂਟੇ ਕਰਵਾਉਣ ਦਾ, ਕੰਥ ਮਝੇਰੂ ਬਿੱਲੇ ਵਾਂਗੂ ਛਹਿ ਗਿਆ ਤੇ ਕੰਮ ਕੀ ਹਟਾਉਣ ਦਾ। ਜਿਵੇਂ ਰਾਜ ਪਦ ਸਾਜਦਾ ਵਜ਼ੀਰ ਵੇ ਐਸੇ ਮੈਂ ਸੁਹਾਉਣੇ ਨੇ, ਜਿੰਨੇ ਉੱਤੇ ਵਕਤਾਂ ਦੀ ਤਸਵੀਰ ਵੇ ਮੈਂ ਕਾਂਟੇ ਉਹ ਕਰਾਉਣੇ ਨੇ। ਨਾਰੀ ਆਖਦੀ ਪਤੀ ਨੂੰ ਕਹਿਣਾ ਮੇਰਾ ਮਨ, ਕਾਂਟਿਆਂ ਬਿਨਾ ਮਜੇਰੂਆ ਸੁੰਨੇ ਰਹਿੰਦੇ ਕੰਨ। ਵੇ ਨਾਰ ਸਮਝਾ ਮਦੀ ਮਜੇਰੂ ਜੱਟ ਨੂੰ ਵੇ ਗੱਲ ਸੁਣ ਮੂਰਿਆ, ਰੱਬ ਨੇ ਐਸਾ ਦੇ ਪਾਦਾ ਗਲ ਮੱਟ ਵੇ ਤੂੰ ਪਤੀ ਖਾਨ ਸੂਰਿਆ। ਪੈਨਣ ਜੇ ਖਾਣ ਜੇ ਤੂੰ ਦੇ ਲਗੀਰ ਵੇ ਕੀ ਕੰਮੇ ਅੱਗ ਲਾਉਣੇ ਨੇ, ਜਿੰਨਾ ਉੱਤੇ ਵਕਤਾਂ ਦੀ ਤਸਵੀਰ ਵੇ ਮੈਂ ਕਾਂਟੇ ਓ ਕਰਾਉਣੇ ਨੇ। ਲੁਧਿਆਣੇ ਬਣੇ ਜੈਪੁਰ ਕਮਾਲ ਦਾ, ਤੋਤਾ ਚੁਗੇ ਚੋਗ ਵੇ, ਮੋਗੇ ਕੰਨੀ ਫੈਸਲੋ ਨ ਮਾਰੋ ਮਾਲ ਦਾ, ਇਹ ਅਮੀਰ ਲੋਕ ਵੇ। ਮਿਆਦ ਮੁੱਕ ਜਾਊ ਵਕਤ ਹੀ ਅਖੀਰ ਦਾ ਵੇ ਨੋਟ ਕੀ ਬਣਾਉਣੇ ਨੇ, ਜਿੰਨਾ ਹੀ ਉੱਤੇ ਵਕਤਾਂ ਦੀ ਤਸਵੀਰ ਵੇ ਮੈਂ ਕਾਂਟੇ ਓ ਕਰਾਉਣੇ ਨੇ।
ਇੱਕ ਹੋਵੇ ਥਾਲ ਕੌਲੀਆਂ ਟਿਕਾਣ ਨੂੰ, ਖਾਣਾ ਕਰਾਂ ਤਿਆਰ ਮੈਂ। ਇੱਕ ਹੋਵੇ ਬੰਦੀ ਹੁਕਮ ਚਲਾਉਣ ਨੂੰ ਤੇ ਰਾਹ ਮੁਖ ਤਿਆਰ ਮੈਂ। ਝਟ ਕੇ ਦੀ ਰੀਸ ਕੀ ਕਰੂ ਪਨੀਰ ਵੇ, ਮੈਂ ਝੋਲ ਕੇ ਖਵਾਉਣੇ ਨੇ। ਜਿੰਨਾ ਉੱਤੇ ਵਕਤਾਂ ਦੀ ਤਸਵੀਰ ਵੇ, ਮੈਂ ਕਾਂਟੇ ਉਹ ਕਰਾਉਣੇ ਨੇ। ਸਾੜੀ ਲਾ ਦੇ ਰੇਸ਼ਮੀ ਸ਼ਿੰਗਾਰ ਲਾਉਣ ਨੂੰ ਵੇ, ਘੱਗਰਾ ਨੀ ਪਾਈਂਦਾ। ਕੁੜਤੀ ਲਿਆ ਦੇ ਵੇ ਕਰੰਟ ਵੈਲ ਦੀ ਤੇ ਪਿੰਡਾ ਨੀ ਕਸਾਈਂਦਾ। ਗਰਮੀ ਨੀ ਝੱਲਦਾ ਸਰੀਰ ਮੇਰਾ ਵੇ, ਕੀ ਖੱਦਰ ਪਾਉਣੇ ਨੇ। ਜਿੰਨਾ ਉੱਤੇ ਵਕਤਾਂ ਦੀ ਤਸਵੀਰ ਵੇ, ਮੈਂ ਕਾਂਟੇ ਉਹ ਕਰਾਉਣੇ ਨੇ। ਕਾਲੀ ਹੋਵੇ ਸੂਫ ਦਾ ਗਰਾਰਾ ਪਾਉਣ ਨੂੰ ਤੇ ਨਾਲਾ ਪਟਿਆਲੇ ਦਾ। ਬੂਟ ਹੋਵੇ ਉੱਚੀ ਅੱਡੀ ਦਾ ਹੰਢਾਉਣ ਨੂੰ ਤੇ ਜੈਪੁਰੀਓਂ ਵਾਲੇ ਦਾ। ਤੌੜੀ ਨੂੰ ਕੀ ਪਹਿਨ ਸਕਦੇ ਅਮੀਰ ਵੇ, ਮੈਂ ਪੈਰ ਕੀ ਪਟਾਉਣੇ ਨੇ। ਜਿੰਨਾ ਉੱਤੇ ਵਕਤਾਂ ਦੀ ਤਸਵੀਰ ਵੇ, ਮੈਂ ਕਾਂਟੇ ਉਹ ਕਰਾਉਣੇ ਨੇ। ਦੁੱਲੇ ਸਿੰਘਾਂ ਨਾਰਾ ਨੂਰ ਬਾਜ ਬਹਿ ਗਿਆ ਜੀ ਕਾਂਟੇ ਕਰਵਾਉਣ ਦਾ। ਕੰਥ ਮਝੇਰੂ ਬਿੱਲੇ ਵਾਂਗੂ ਛਹਿ ਗਿਆ ਤੇ ਕੰਮ ਕੀ ਹਟਾਉਣ ਦਾ। ਜਿਵੇਂ ਰਾਜ ਪਦ ਸਾਜਦਾ ਵਜ਼ੀਰ ਵੇ, ਐਸੇ ਮੈਂ ਸਹਾਉਣੇ ਨੇ। ਜਿੰਨੇ ਉੱਤੇ ਵਕਤਾਂ ਦੀ ਤਸਵੀਰ ਵੇ, ਮੈਂ ਕਾਂਟੇ ਉਹ ਕਰਾਉਣੇ ਨੇ।
ਜਿੰਨਾ ਉੱਤੇ ਵਕਤ
ਵਾਹਿਗੁਰੂ ਜੀ ਕਾ ਖਾਲਸਾ।
ਜਿੰਨਾ ਉੱਤੇ ਵਕਤ।